ਦੀ ਕਾਰ ਹੈ, ਪਹਿਲੇ ਨਾਂ ਦੀ ਕਾਰ ਹਜੇ ਤੱਕ ਪਾਰਟੀ ਕੋਲ ਹੀ ਹੈ।
ਫਸਟ ਨਾਂ ਤੇ ਗੱਡੀ, ਪਹਿਲੇ ਨਾਂ ਦੀ ਗੱਡੀ। ਇਹ ਤਾਂ ਤਕਰੀਬਨ ਜੈਨ ਮਿਲਦੀ ਨਹੀਂ ਪਹਿਲੇ ਨਾਂ ਦੀ, ਦੂਜੇ ਤੀਜੇ ਓਨਰ
ਹਾਂਜੀ ਹਾਂਜੀ, ਜਿੰਨ ਮਿਲਦੀ ਨਹੀਂ। ਏਸੀ, ਹੀਟਰ, ਸਟੀਰੀਓ, ਟਾਇਰ ਟੂਰ ਹੈ, ਸਾਰਾ ਕੁਝ ਵਰਕਿੰਗ ਹੈ ਬਿਲਕੁਲ।
ਸਾਰਾ ਕੁਝ ਵਰਕਿੰਗ। ਤੇ ਰੇਟ ਇਹਦਾ ਵੀ ਪਚਾਸੀ ਹਜ਼ਾਰ, ਦੋਵੇਂ ਆਪਸ਼ਨਾਂ ਰੱਖਤੀਆਂ, ਪਚਾਸੀ ਹਜ਼ਾਰ ਪਚਾਸੀ ਹੂੰ ਇਹਦਾ ਰੇਟ ਕਿਉਂ ਨਹੀਂ ਹੋਣਾ?
ਪਚਾਸੀ ਹਜ਼ਾਰ ਰੁਪਏ ਦੀ, ਪਚਾਸੀ ਹਜ਼ਾਰ ਭਾਜੀ ਗਿਫਟ ਹੀ ਹੈ ਜੀ ਇਹ। ਹਾਂਜੀ,
ਤੇ ਇਹਦੀ ਕੀ ਡਿਟੇਲ ਆ ਫਿਰ ਜੀ?
ਇਹਦੀ ਜੀ ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ, ਪਾਸਿੰਗ ਹੋਈ ਹੋਈ ਹੈ।
ਪਾਸਿੰਗ ਇਹਦੀ ਕਿੰਨੇ ਤੱਕ ਆ?
ਇਹਦੀ ਪਾਸਿੰਗ ਹੈਗੀ ਹੈ ਪੱਚੀ ਛੱਬੀ ਤੱਕ ਪਾਸਿੰਗ ਹੈਗੀ ਹੈ ਜੀ।
ਪੱਚੀ ਛੱਬੀ ਤੱਕ ਇਹਦੀ ਵੀ ਪਾਸਿੰਗ ਹੋਈ ਹੋਈ ਆ।
ਹਾਂ ਹਾਂਜੀ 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 ਸਤਾਈ ਤੱਕ।
ਤੇ ਰੇਟ ਫਿਰ
ਇਹਦਾ ਰੇਟ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪਚਾਸੀ ਹਜ਼ਾਰ ਦੀ।
ਹਾਂਜੀ, ਇਹ ਸੈਕਿੰਡ ਓਨਰ ਤੇ ਹੈ।
ਪਾਸਿੰਗ ਕਿੰਨੇ ਤੱਕ ਆ?
ਇਹ ਪੱਚੀ ਤੱਕ ਪਾਸਿੰਗ ਹੈ।
ਪੱਚੀ ਤੱਕ ਪਾਸਿੰਗ ਆ ਗੱਡੀ।
ਲੱਖ ਰੁਪਏ ਦੀ ਕਾਰ ਦੇ ਦਾਂਗੇ ਵਿਦ ਟ੍ਰਾਂਸਫਰ।
ਲੱਖ ਰੁਪਏ ਦੀ ਗੱਡੀ ਆ, ਮਤਲਬ ਇਹ ਰੇਟ ਇਹੋ ਜਿਹਾ ਦੇਣਾ ਹੁਣ ਇੱਕ ਲੱਖ ਡੇਢ ਲੱਖ ਦੀ ਗੱਡੀ ਬਈ, ਡੇਢ ਲੱਖ ਦੀ ਤੁਹਾਨੂੰ ਵਿਸਟਾ ਗੱਡੀ ਮਿਲ ਜੂਗੀ।
ਇੱਕ ਸੌ ਪੰਜਾਹ, ਇੱਕ ਲੱਖ ਪੰਜਾਹ ਹਜ਼ਾਰ, ਡੇਢ ਲੱਖ ਰੁਪਏ ਦੀ ਕਾਰ। ਹਾਂਜੀ
ਜਿਹੜਾ ਕੋਈ ਛੋਟੀ ਗੱਡੀ ਭਾਲ ਰਿਹਾ ਫੈਮਿਲੀ, ਕਹਿ ਲਓ ਮੋਟਰਸਾਈਕਲ ਦੇ ਰੇਟ ਤੇ।
ਹਾਂਜੀ, ਬਿਲਕੁਲ ਜੀ ਬਿਲਕੁਲ। ਕਿਲੋਮੀਟਰ ਗੱਡੀ ਦੇ ਟਾਇਰ ਚੱਲੇ ਹੋਏ ਨੇ ਜੀ, ਬਿਲਕੁਲ ਬ੍ਰੈਂਡ ਨਿਊ ਨੇ ਬਿਲਕੁਲ ਜੀ ਚਾਰੇ।
ਅੱਛਾ, ਜਮਾਂ ਹੀ ਨਵੇਂ ਟਾਇਰ ਪਵਾਏ ਆ, ਨਹੀਂ ਤਾਂ ਤਕਰੀਬਨ ਬਲੈਰੋ ਲਈਦੀ ਆ, ਉਹ ਟਾਇਰ ਟੂਰ ਚੇਂਜ ਕਰਾਉਣੇ ਪੈਂਦੇ ਆਪਾਂ ਪਹਿਲੇ।
ਹਾਂਜੀ, ਨਾ ਜੀ ਨਾ, ਬਿਲਕੁਲ ਬਿਲਕੁਲ ਜੀ, ਅੰਦਰ ਕੁਛ ਹੈ।
ਅੱਛਾ, ਆਹ ਕੀ ਚੀਜ਼ ਹੈ ਗੱਡੀ 'ਚ?
ਇਹ ਲੌਕ ਸਿਸਟਮ ਹੈ ਜੀ, ਇਹਦਾ ਗੇਅਰ ਲੌਕ ਹੈ। ਰਾਤ ਨੂੰ ਜੇ ਤੁਸੀਂ, ਹਾਂ, ਸੇਫਟੀ ਹੈ ਆਪਣੀ, ਆ ਚੋਰੀ ਨਹੀਂ ਹੋਣੀ।
ਅੱਛਾ, ਗੀਅਰ ਲੌਕ, ਮਤਲਬ ਗੱਡੀ ਚੋਰੀ ਨਹੀਂ ਹੋਣੀ। ਆਹ ਚੀਜ਼ ਵਧੀਆ ਆ।
ਹਾਂਜੀ, ਲੈਦਰ ਲੂਦਰ ਦੇ ਸਾਰੇ ਅੰਦਰ ਸੀਟ ਕਵਰ ਵਧੀਆ ਪਏ ਨੇ।
ਆ ਟੱਚ ਵੀ ਲੱਗੀ ਲਵਾਈ ਆ।
ਹਾਂਜੀ, ਟੱਚ ਲੱਗ ਲਵਾਈ ਹੈ ਜੀ, ਦੇਖੋ।
ਹੂੰ
ਠੀਕ ਹੈ, ਸੱਤ ਸੀਟਰ ਕਾਰ ਹੈ।
ਓਕੇ।
ਹਾਂਜੀ, ਪੈਟਰੋਲ ਹੈ ਇਹ, ਚਾਰੇ ਟਾਇਰ ਨਵੇਂ ਨੇ ਗੱਡੀ ਦੇ।
ਹੁਣ ਉਹ ਉਹ ਡੀਜ਼ਲ ਤੇ ਦੱਸੀ ਸੀ, ਇਹ ਪੈਟਰੋਲ ਤੇ, ਫਿਰ ਰੇਟ ਰੇਟ 'ਚ ਵੀ ਫਰਕ ਹੋਣਾ।
ਉਹ ਡੀਜ਼ਲ ਤੇ ਸੀ, ਇਹ ਪੈਟਰੋਲ ਤੇ। ਰੇਟ 'ਚ ਵੀ ਫਰਕ ਹੈ ਜੀ ਥੋੜਾ ਜਿਹਾ। ਇਹ ਤਿੰਨ ਲੱਖ ਰੁਪਏ ਦੀ ਕਾਰ ਹੈ।
ਕਿੰਨਾ ਕੁ ਫਰਕ? ਤਿੰਨ ਲੱਖ ਰੁਪਏ ਦੀ ਸੱਤ ਸੀਟਰ ਗੱਡੀ।
ਹਾਂਜੀ, ਸੱਤ ਸੀਟਰ ਕਾਰ। ਹਾਂਜੀ,
ਕੀ ਹਾਲ ਚਾਲ ਆ ਬਈ? ਤੁਹਾਨੂੰ ਪਤਾ ਬਈ ਬਿੱਗ ਕਾਰ ਬਾਜ਼ਾਰ ਦੇ ਵਿੱਚ ਆਏ ਹੋਏ ਸੀਗੇ। ਸਾਹਮਣੇ ਐਸਪੀ ਆਟੋਮੋਬਾਈਲ ਵਾਲਿਆਂ ਦਾ ਤੁਹਾਨੂੰ ਬੋਰਡ ਦੇਖ ਹੀ ਰਹੇ ਹੋਣਾ। ਗੱਡੀਆਂ ਸਾਰੀਆਂ ਮਿਕਸ ਸੈਗਮੈਂਟ ਦੀਆਂ ਕਹਿ ਲਓ, A to Z ਵਧੀਆ ਕੰਡੀਸ਼ਨ ਦੇ ਵਿੱਚ ਗੱਡੀਆਂ ਲੈ ਕੇ ਆ। ਕੀ ਹਾਲ ਚਾਲ ਆ ਭਾਜੀ?
ਬਹੁਤ ਵਧੀਆ, ਫਾਈਨ ਐਂਡ ਵਧੀਆ ਜੀ।
ਭਾਜੀ ਆਪਣੇ ਪੇਜ ਤੇ ਇਹ ਪਹਿਲੀ ਵੀਡੀਓ ਕਹਿ ਲਓ।
ਇਕਬਾਲ ਸਿੰਘ। ਹਾਂਜੀ ਹਾਂਜੀ ਬਿਲਕੁਲ।
ਪਹਿਲਾਂ ਆਪਣੇ ਇੰਟਰੋਡਕਸ਼ਨ ਦੇ ਦਿਓ ਆਪਣੇ ਬਾਰੇ।
ਮੈਂ ਐਸਪੀ ਆਟੋਮੋਬਾਈਲ ਲੁਧਿਆਣਾ, ਇਕਬਾਲ ਸਿੰਘ, ਤੇ ਤੁਹਾਡੇ ਲਈ ਗੱਡੀ।
ਹੂੰ ਓਕੇ। ਨਾਮ ਦੇ ਵਿੱਚ ਐਸਪੀ ਹੈ ਕਿ ਲੱਗਦੇ ਵੀ ਐਸਪੀ ਹੋ? ਹਾਂ, ਇਹ ਗੱਲ ਹੈ ਜਮਾਂ ਹੀ।
ਨਹੀਂ ਨਹੀਂ ਨਾ, ਅੱਛਾ, ਹਾਂਜੀ ਆਓ।
ਤੇ ਹੁਣ ਆਪਾਂ ਤੇ ਗੱਲ ਕਰੀਏ ਆਪਾਂ ਜੇਕਰ ਗੱਡੀਆਂ ਦੀ ਘੱਟ ਤੋਂ ਘੱਟ ਜੇਕਰ ਆਪਣਾ ਸਟਾਰਟਿੰਗ ਪ੍ਰਾਈਸ ਕਰੀਏ, ਕਿੰਨਾ ਕੁ ਹੋ ਜਾਂਦਾ ਗੱਡੀਆਂ ਦਾ?
ਹਾਂਜੀ, ਆ ਗਏ। ਹਾਂਜੀ, ਲੱਖ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ ਆਪਣਾ।
ਲੱਖ ਰੁਪਏ ਤੋਂ ਸਟਾਰਟ ਆ ਗੱਡੀ ਦਾ।
ਹਾਂ, ਲੱਖ ਰੁਪਏ ਤੋਂ ਸਟਾਰਟਿੰਗ ਪ੍ਰਾਈਸ ਹੈ।
ਹਾਂ, ਵਧੀਆ ਕਾਰਾਂ ਨੇ, ਜੈਨੂਅਨ।
ਵਧੀਆ ਕਾਰਾਂ ਨੇ ਆਪਣੇ ਕੋਲ ਸਾਰੀਆਂ ਹੀ। ਹਾਂਜੀ, ਜੈਨੂਨ ਪੇਪਰ ਵਰਕ ਐਨ ਪੂਰਾ ਪੂਰਾ ਐਨ ਵਧੀਆ ਪੇਪਰ ਵਰਕ ਹੈ ਜੀ ਪੂਰਾ।
ਠੀਕ ਆ, ਆਪਾਂ ਸ਼ੁਰੂਆਤ। ਹਾਂ, ਓਕੇ। ਹਾਂ
ਠੀਕ ਹੈ ਜੀ, ਨਾਮ ਕਿਰਾਏ ਤੇ ਕਾਰ ਪੂਰੀ ਐਨ ਮਿਲਦੀ ਹੈ ਸਾਰਾ ਕੁਛ।
ਹਾਂ, ਕੋਈ ਗੱਡੀ 'ਚ ਕਮੀ ਪੇਸ਼ੀ ਨਹੀਂ, ਕਬਾੜ ਨਹੀਂ ਰੱਖਿਆ।
ਨਹੀਂ ਜੀ, ਕੋਈ ਕਮੀ ਪੇਸ਼ੀ ਨਹੀਂ, ਨਾ ਜੀ ਨਾ।
ਪੰਜਾਬ ਨੰਬਰ ਗੱਡੀਆਂ ਹੈਗੀਆਂ ਤੁਹਾਡੇ ਲਈ, ਜਿਵੇਂ ਅਸੀਂ ਦੱਸਿਆ ਐਸਪੀ ਸਾਹਿਬ ਕੋਲ ਆਏ ਆ। ਤੇ ਹੁਣ ਗੱਲ ਕਰੀਏ ਬਾਈ ਜੀ ਪਹਿਲਾਂ ਪਹਿਲੀ ਗੱਡੀ ਦੀ, ਐਸ ਕ੍ਰੋਸ ਗੱਡੀ ਆ, ਵਧੀਆ ਗੱਡੀ ਹੈਗੀ ਆ, ਜੈਨੂਅਨ ਗੱਡੀ।
ਬਿਲਕੁਲ ਜੀ, ਪਹਿਲੇ ਫਸਟ ਨਾਮ ਦੇ ਉੱਤੇ ਕਾਰ ਹੈ ਜੀ। ਠੀਕ ਹੈ ਜੀ, pb ਦਸ ਲੁਧਿਆਣੇ ਦਾ ਨੰਬਰ ਹੈ ਗੱਡੀ ਦਾ।
ਓਕੇ, ਆ ਬੰਪਰ ਟੂ ਬੰਪਰ ਓਰੀਜਨਲ paint ਗੱਡੀ ਸਾਰੀ।
ਸਾਰੇ ਓਰੀਜਨਲ ਕਾਰ ਆ। ਹਾਂਜੀ ਸਰ,
ਹੁਣ ਗੱਡੀ ਦੇ ਤੁਸੀਂ ਦੇਖ ਸਕਦੇ ਹੋ, ਗੱਡੀ ਦੀ ਕੰਡੀਸ਼ਨ ਚੈੱਕ ਕਰ ਲਓ ਹਨਾ, ਤੁਹਾਨੂੰ ਗੱਡੀ ਦੀ ਕੰਡੀਸ਼ਨ ਤੋਂ ਪਤਾ ਲੱਗ।
ਟੌਪ ਵਾਲਾ ਮਾਡਲ ਹੈ।
ਹੂੰ ਤੇ ਆਜੋ, ਮੈਂ ਤੁਹਾਨੂੰ ਅੰਦਰੋਂ ਨਾ ਗੱਡੀ ਦੀ ਕੰਡੀਸ਼ਨ ਇੱਕ ਵਾਰੀ ਚੈੱਕ ਕਰਾਉਂਦਾ। ਆ ਗੱਡੀ ਦੇ ਅੰਦਰੋਂ ਕੰਡੀਸ਼ਨ ਚੈੱਕ ਕਰੋ ਬਈ।
ਪੁਸ਼ ਬਟਨ ਸਟਾਰਟ ਹੈ।
ਹੂੰ ਸਕਰੀਨ ਵਗੈਰਾ ਲੱਗੀ ਹੋਈ ਜਿਹੜੀ ਕੰਪਨੀ ਫਿਟਡ ਹੈ, ਮੈਟਿੰਗ ਵਗੈਰਾ ਹੋਈ ਆ। ਤੇ ਹੁਣ ਗੱਲ ਕਰਾਂ ਇਹਦੀ ਡਿਮਾਂਡ ਦੀ, ਡਿਮਾਂਡ ਕੀ ਰੱਖੀ ਹੈ ਗੱਡੀ ਦੀ?
ਡਿਮਾਂਡ ਹੈਗੀ ਪੰਜ ਲੱਖ ਪੱਚੀ ਹਜ਼ਾਰ ਰੁਪਈਆ।
ਪੰਜ ਲੱਖ ਪੱਚੀ ਹਜ਼ਾਰ। ਤੇ ਐਂਡ ਦੇ ਵਿੱਚ ਆਪਾਂ ਜਦੋਂ ਸਟਾਰਟਿੰਗ ਦੇ ਵਿੱਚ, ਹਾਂ, ਵਿਦ ਟਰਾਂਸਫਰ।
ਹਾਂਜੀ, ਵਿਦ ਟਰਾਂਸਫਰ। ਹਾਂਜੀ, ਫੁੱਲ ਇੰਸ਼ੋਰਡ।
ਆਪਾਂ ਜਿਹੜੀ ਗੱਲ ਕੀਤੀ ਸੀਗੀ ਲੱਖ ਰੁਪਏ ਤੋਂ ਸਟਾਰਟ ਹੋ ਜਾਂਦੀ ਗੱਡੀ, ਉਹ ਆਪਾਂ ਐਂਡ ਤੇ ਦਿਖਾਵਾਂਗੇ।
ਹਾਂਜੀ, ਓਕੇ, ਠੀਕ।
ਹੂੰ ਤੇ ਹੁਣ ਗੱਲ ਕਰੀਏ ਅੱਗੇ ਮੋਬੀਲੋ ਆ ਗਈ ਹੋਂਡਾ ਵਾਲੇ ਦੀ।
ਹਾਂਜੀ
ਇਹ ਵੀ ਗੱਡੀ ਕਰੇਟਾ ਵਰਗੀ ਹੈ, ਕਰੇਟਾ ਦੀ ਸ਼ੇਪ ਵਰਗੀ ਗੱਡੀ ਹੈ।
ਹਾਂਜੀ, ਕਰੇਟਾ ਦੀ ਇਹਨੂੰ ਤੁਸੀਂ ਮਿੰਨੀ ਉਹ ਇਨੋਵਾ ਦੇ ਨਾਲ ਹੈ, ਸੱਤ ਸੀਟਰ ਹੈ, ਸੱਤ ਸੀਟਰ ਹੈ, ਸੱਤ ਸੀਟਰ ਕਾਰ ਹੈ।
ਇਨੋਵਾ ਕ੍ਰਿਸਟਾ ਕਹਿ ਲਓ, ਸੱਤ ਸੀਟਰ ਗੱਡੀ ਹੈਗੀ ਆ।
ਹਾਂਜੀ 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 ਹਾਂਜੀ, ਸੱਤ ਸੀਟਰ ਹੈ ਜੀ, ਟੌਪ ਟੌਪ ਵਾਲਾ ਮਾਡਲ ਹੈ, ਉੱਪਰ ਛੱਤ ਤੇ ਵੀ ਬਲੋਰ ਹੈ।
ਤੇ ਗੱਡੀ ਅੰਦਰੋਂ ਚੈੱਕ ਕਰਿਓ, ਗੱਡੀ ਕਾਫੀ ਲੰਬੀ ਚੌੜੀ ਗੱਡੀ ਹੈ,
ਹਾਂਜੀ, ਦੋ ਏਅਰ ਬੈਗ ਨੇ।
ਦੋ ਏਅਰ ਬੈਗ ਲੱਗੇ ਹੋਏ ਤੇ।
ਹਾਂਜੀ, ਲਾਏ ਟਾਇਰ ਪਏ ਨੇ ਕੰਪਨੀ ਦੇ।
ਹੂੰ ਤੇ ਗੱਡੀ ਪਹਿਲੇ ਨਾਂ ਤੇ ਆ, ਸੈਕਿੰਡ ਓਨਰ ਗੱਡੀ ਆ।
ਇਹ ਗੱਡੀ ਸੈਕਿੰਡ ਓਨਰ ਹੈ। ਹਾਂਜੀ, ਇਹ ਚੱਲੀ ਹੈ ਜੀ ਪਚਾਨਵੇਂ ਹਜ਼ਾਰ, company with company record ਹੈ।
ਚੱਲੀ ਕਿੰਨੀ ਹੋਣੀ ਤਕਰੀਬਨ? ਪਚਾਨਵੇਂ ਹਜ਼ਾਰ with company record. ਜੇ ਤਾਂ ਹੁਣ ਗੱਡੀਆਂ ਚੱਲੀਆਂ ਜਿੰਨੀਆਂ ਵੀ ਆ, ਫਿਰ ਜੈਨੂਅਨ ਹੁੰਦਾ ਮੀਟਰ
ਹਾਂਜੀ ਹਾਂਜੀ ਹਾਂਜੀ, ਜੈਨੂਨ ਜੀ, ਜੈਨੂਨ, ਬਿਲਕੁਲ ਜੀ ਬਿਲਕੁਲ, ਸਾਰੇ ਪਾਸੇ ਬੇਫਿਕਰ ਹੋ ਕੇ ਗੱਡੀ, ਕੋਈ ਦਿੱਕਤ ਨਹੀਂ ਹੈ ਜੀ।
ਕਿ ਕਿਤੋਂ ਵੀ ਚੈੱਕ ਕਰਾ ਲੇ ਬੰਦਾ, ਬੇਫਿਕਰ ਹੋ ਕੇ ਗੱਡੀ। ਤੇ ਫਿਰ ਇਹਦਾ ਰੇਟ ਕਿੰਨਾ ਪੁੱਗਦਾ ਆਪਾਂ ਨੂੰ
ਇਹਦਾ ਹੀ ਚਾਰ ਲੱਖ ਪੱਚੀ ਹਜ਼ਾਰ ਰੁਪਇਆ ਵਿਦ ਟਰਾਂਸਫਰ।
With transfer? ਤੇ ਹੁਣ ਓਕੇ, ਹੁਣ ਆਪ ਆਪਣੇ ਤੋਂ ਆ ਗਈ ਫੋਰਡ ਦੀ ਇਕੋ ਸਪੋਰਟ।
ਹਾਂਜੀ, ਫੁੱਲ ਇੰਸ਼ੋਰਡ। ਇੱਕ ਇਕੋ ਸਪੋਰਟ ਹੈ।
ਇਹ ਛੋਟੀ ਗੱਡੀ ਲੈਣੀ ਹੋਵੇ, ਕਹਿ ਲਓ ਇੱਕ ਐਸਯੂਵੀ ਦੀ ਸ਼ੇਪ ਦੇ ਵਿੱਚ, ਹਾਂ ਸ਼ੇਪ ਦੇ ਵਿੱਚ ਆ।
ਹਾਂ, ਐਕਸਯੂਵੀ ਦੀ ਸ਼ੇਪ ਚ ਹੈ। ਹਾਂ,
ਤੇ ਇਹਦੀ ਡਿਟੇਲ ਫਿਰ ਕੀ ਰਹਿਣ ਵਾਲੀ?
ਇਹਦੇ ਜੀ ਦੋ ਹਜ਼ਾਰ ਤੇਰਾਂ ਮਾਡਲ ਹੈ, ਅਲਾਈ ਟਾਇਰ ਪਏ ਹੋਏ ਨੇ ਜੀ ਗੱਡੀ ਦੇ, ਟਾਇਰ ਵਧੀਆ ਬ੍ਰੈਂਡ ਨਿਊ ਨਵੇਂ ਨੇ।
ਓਕੇ। ਹੂੰ ਹੂੰ
ਠੀਕ ਹੈ ਜੀ, ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਲੋਕਲ ਨੰਬਰ ਦੀ ਗੱਡੀ ਹੈ ਇਕੋ ਸਪੋਰਟ, ਹਨਾ।
ਹਾਂਜੀ ਹਾਂਜੀ
ਗੱਡੀ ਅੰਦਰੋਂ ਵੀ ਤੁਸੀਂ ਦੇਖੋਗੇ ਨਾ ਇੱਕ ਵਾਰੀ ਇੰਟੀਰੀਅਰ, ਜਮਾਂ ਹੀ ਸਾਫ ਸੁਥਰੀ ਗੱਡੀ ਕੰਡੀਸ਼ਨ ਦੇ ਵਿੱਚ ਮਿਲ ਜਾਣੀ ਹੈ ਗੱਡੀ।
ਹਾਂਜੀ ਹਾਂਜੀ ਹਾਂਜੀ, ਇਹਦਾ ਹੈਗਾ ਰੇਟ
ਤੇ ਇਹਦਾ ਰੇਟ ਫਿਰ, ਇਹਦਾ ਰੇਟ ਦੇ ਦਿਓ ਵੀ ਜਿਹੜਾ ਕਿਤੋਂ ਮਿਲੇ ਨਾ ਲੁਧਿਆਣੇ ਦੇ।
ਹਾਂ ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਹੈ ਜੀ ਇਹ ਵਿਦ ਟ੍ਰਾਂਸਫਰ।
ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਆ। ਆ ਅੱਜ ਤਾਂ ਹੁਣ ਛੋਟੀ ਸੈਗਮੈਂਟ ਦੀ ਗੱਡੀ ਹੈ ਤਿੰਨ ਲੱਖ ਪੱਚੀ ਹਜ਼ਾਰ ਦੀ, ਫਿਰ ਇਹਦੇ ਤੇ ਲੋਨ ਕਿੰਨਾ ਹੁੰਦਾ?
ਹਾਂਜੀ ਹਾਂਜੀ, ਲੋਨ ਇਹਦੇ ਤਕਰੀਬਨ ਡੇਢ ਤੋਂ ਦੋ ਲੱਖ ਰੁਪਏ ਦੇ ਵਿੱਚ ਇਹਦੇ ਤੇ ਲੋਨ ਹੋ ਜਾਊਗਾ ਇਹਦੇ।
ਡੇਢ ਤੋਂ ਦੋ ਲੱਖ ਰੁਪਏ ਦਾ ਲੋਨ
ਬਾਕੀ ਬਾਕੀ ਜੇ ਕਸਟਮਰ ਦੀ ਜਿਹੜੀ ਪ੍ਰੋਫਾਈਲ ਹੁੰਦੀ ਉਹਦੇ ਤੇ ਉੱਤੇ ਹੁੰਦਾ,
ਕਸਟਮਰ ਦੀ ਪ੍ਰੋਫਾਈਲ, ਜਿੰਨੇ ਜ਼ਿਆਦਾ ਕਹਿ ਲਓ ਆਪਣੇ ਡਾਕੂਮੈਂਟ ਜ਼ਿਆਦਾ ਲੋਨ ਹੋ ਜੂ।
ਡਾਕੂਮੈਂਟ ਵਧੀਆ ਹੋਣਗੇ, ਹੁਣ ਵਧੀਆ ਹੋ ਜਾਊਗਾ।
ਹੁਣ ਆ ਗਈ ਆਪਣੇ ਤੋਂ ਛੋਟੀ ਵਿਸਟਾ, ਇਹ ਵੀ ਉਹ ਲੋ ਬਜਟ ਵਾਲਿਆਂ ਲਈ, ਲੋ ਬਜਟ ਵਾਲਿਆਂ ਲਈ ਨਾ।
ਵਿਸਟਾ ਦੋ ਲੋ ਬਜਟ ਵਾਲਿਆਂ ਲਈ ਹੈ। ਹਾਂਜੀ,
ਤੇ ਇਹਦੀ ਫਿਰ ਦੱਸੋ।
ਇਹਦੀ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ ਕਾਰ, ਟੀ ਡੀ I engine ਹੈ ਜੀ ਇਹਦਾ, ਟਾਟਾ ਦਾ ਆਪਣਾ ਹੈ ਵਿਸਟਾ, ਇੰਡੀਕਾ ਵਿਸਟਾ, ਓਨਰ ਫਸਟ ਹੈ।
ਹੂੰ ਨਾ ਓਨਰ ਕਿਹੜਾ ਹੈ? First owner ਆ।
ਹਾਂਜੀ
ਗੱਡੀ ਅੰਦਰੋਂ ਚੈੱਕ ਕਰੋਗੇ। ਇਹ ਭਾਜੀ ਆਪਣਾ ਆਫਟਰ ਮਾਰਕੀਟ ਸੀਟਾਂ ਆ, ਠੀਕ ਆ।
ਹਾਂਜੀ ਹਾਂਜੀ, ਆਫਟਰ ਮਾਰਕੀਟ। ਹਾਂਜੀ
ਤੇ ਇੱਕ ਵਾਰੀ ਦੇਖੋਗੇ ਨਾ ਅੰਦਰੋਂ ਸੀਟਾਂ, ਬਹੁਤ ਸੋਹਣੀ ਗੱਡੀ ਹੈਗੀ ਆ, ਜਮਾਂ ਹੀ ਤਿਆਰ ਹੋਈ ਹੋਈ।
ਹਾਂਜੀ,
ਅਲੋਏ ਵੀਲ ਤਾਂ ਵਿਸਟਾ ਦੇ ਵਿੱਚ ਵੀ ਪਏ ਹੋਏ ਆ, ਠੀਕ ਆ।
ਵਿਸਟਾ ਪਏ, ਬਿਲਕੁਲ ਵਿਸਟਾ 'ਚ ਵੀ ਪਏ।
ਤੇ ਫਿਰ ਇਹਦਾ ਰੇਟ ਰੇਟ ਇਹੋ ਜਿਹਾ ਦੇਣਾ ਵਨ ਇੱਕ ਲੱਖ ਡੇਢ ਲੱਖ ਦੀ ਗੱਡੀ ਬਈ, ਡੇਢ ਲੱਖ ਦੀ ਤੁਹਾਨੂੰ ਵਿਸਟਾ ਗੱਡੀ ਮਿਲ ਜੂਗੀ, ਜਿਹੜਾ ਕੋਈ ਛੋਟੀ ਗੱਡੀ ਭਾਲ ਰਿਹਾ ਫੈਮਿਲੀ, ਕਹਿ ਲਓ ਮੋਟਰਸਾਈਕਲ ਦੇ ਰੇਟ ਤੇ।
ਇੱਕ ਸੌ ਪੰਜਾਹ, ਇੱਕ ਲੱਖ ਪੰਜਾਹ ਹਜ਼ਾਰ, ਡੇਢ ਲੱਖ ਰੁਪਏ ਦੀ ਕਾਰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ। ਹੁਣ ਆ ਗਈ ਆਪਣੇ ਜ਼ਿਮੀਂਦਾਰਾਂ ਦੀ ਪਸੰਦ।
ਹਾਂਜੀ, ਬਲੈਰੋ
ਹਾਂ, ਇਹ ਤੁਹਾਡੇ ਤੇ ਸੂਟ ਕਰਦੀ ਆ ਜਮਾਂ ਹੀ।
ਬਲੈਰੋ ਇਹ ਬਲੈਰੋ।
ਇਹ ਇਹ ਐਸਪੀ ਸਾਹਿਬ ਦੇ ਨਾਲ ਸੂਟ ਕਰ ਰਹੀ ਹੈ ਗੱਡੀ ਉਹ ਬਲੈਰੋ ਜੀ।
<laughs> ਬਿਲਕੁਲ ਜੀ, ਬਿਲਕੁਲ, ਹਾਂਜੀ।
ਤੇ ਹੁਣ ਗੱਲ ਕਰੀ ਜ਼ੀਰੋ ਜ਼ੀਰੋ ਵੀਹ ਉੱਤੋਂ ਨੰਬਰ ਗੱਡੀ ਦਾ ਰਹਿਣ ਵਾਲਾ ਆ ਬਲੈਰੋ। ਅੱਗੇ ਆ ਦੇਖੋ, ਲਾਈਟਾਂ ਜਗੇ ਲਾਈਟਾਂ ਜਗਾ ਕੇ ਦਿਖਾਤੀਆਂ ਵੀ ਪ੍ਰੋਜੈਕਟਰ ਲਾਈਟਾਂ ਲੱਗੀਆਂ ਹੋਈਆਂ ਥੱਲੇ।
ਹਾਂਜੀ,
ਗੱਡੀ ਜਮਾਂ ਹੀ ਸੋਹਣੀ ਹੈ। ਇੱਕ ਵਾਰੀ ਅਲੋਏ ਵੀਲ ਪਲਾਟੀ ਦੇ ਓਰੀਜਨਲ।
ਬਿਲਕੁਲ, ਸੌ ਕਿਲੋਮੀਟਰ ਗੱਡੀ ਦੇ ਟਾਇਰ ਚੱਲੇ ਹੋਏ ਨੇ ਜੀ, ਬਿਲਕੁਲ ਬ੍ਰੈਂਡ ਨਿਊ ਨੇ, ਬਿਲਕੁਲ ਜੀ, ਚਾਰੇ।
ਹੂੰ ਅੱਛਾ, ਜਮਾਂ ਹੀ ਨਵੇਂ ਟਾਇਰ ਪਵਾਏ ਆ। ਨਹੀਂ ਤਾਂ ਤਕਰੀਬਨ ਬਲੈਰੋ ਲਈਦੀ ਆ, ਉਹ ਟਾਇਰ ਟੂਰ ਵੀ ਪੁਰਾਣੇ ਪੈਂਦੇ।
ਹਾਂਜੀ, ਨਾ ਜੀ ਨਾ, ਬਿਲਕੁਲ ਬਿਲਕੁਲ ਜੀ। ਅੰਦਰ, ਹਾਂਜੀ, ਅੰਦਰ ਵੀ ਲਾਈਟਿੰਗ ਪੂਰੀ ਹੈ ਜੀ।
ਆਪਾਂ ਪਹਿਲਾਂ ਹੀ ਕਰਤਾ ਨਾ ਕੰਮ ਵਧੀਆ ਜਿਹਾ। ਹੂੰ ਅੰਦਰੋਂ ਗੱਡੀ ਚੈੱਕ ਕਰਿਓ ਸੀ।
ਹਾਂਜੀ, ਪੂਰੀ ਲਾਈਟ ਹੈ ਅੰਦਰਲੇ ਪਾਸੇ, ਥੱਲੇ ਵੀ ਲਾਈਟ ਵਗੈਰਾ ਸਾਰਾ ਕੁਝ ਹੈ।
ਆਹ ਦੇਖੋ ਜੀ ਗੱਡੀ। ਬਾਈ ਅਜੇ ਮੈਂ ਹੁਣ ਗੱਲ ਪੁੱਛਾਂ, ਆਹ ਕੀ ਚੀਜ਼ ਹੈ ਗੱਡੀ 'ਚ?
ਇਹ ਲੌਕ ਸਿਸਟਮ ਹੈ ਜੀ, ਇਹ ਤਾਂ ਗੇਅਰ ਲੌਕ ਹੈ। ਰਾਤ ਨੂੰ ਜੇ ਤੁਸੀਂ, ਹਾਂ, ਸੇਫਟੀ ਹੈ ਆਪਣੀ।
ਅੱਛਾ, ਗੀਅਰ ਲੌਕ, ਮਤਲਬ ਗੱਡੀ ਚੋਰੀ ਨਹੀਂ ਹੋਣੀ।
ਆ, ਚੋਰੀ ਨਹੀਂ ਹੋਣੀ।
ਆਹ ਚੀਜ਼ ਵਧੀਆ ਆ।
ਹਾਂਜੀ, ਲੈਦਰ ਲੂਦਰ ਦੇ ਸਾਰੇ ਅੰਦਰ ਸੀਟ ਕਵਰ ਵਧੀਆ ਪਏ ਨੇ।
ਆਹ ਟੱਚ ਵੀ ਲੱਗ ਹੀ ਲਵਾਈ ਆ।
ਹਾਂਜੀ, ਟੱਚ ਲੱਗ ਲਵਾਈ ਹੈ ਜੀ, ਦੇਖੋ, ਸੈਂਟਰ ਲੌਕ ਹੈ।
ਠੀਕ ਆ, ਤੇ ਮੇਰੇ ਹਿਸਾਬ ਨਾਲ ਫਿਰ ਜਿੰਨੀ ਗੱਡੀ ਤਿਆਰ ਹੋਈ ਹੈ ਤੇ ਬਾਹਲੀ ਮਹਿੰਗੀ ਹੋਣੀ ਆ।
ਕੁਝ ਖਾਸ ਨਹੀਂ ਜੀ ਮਹਿੰਗੀ।
ਖਾਸ ਨਹੀਂ?
ਹਾਂ, ਨਾ ਜੀ ਨਾ, ਸਾਢੇ ਚਾਰ ਲੱਖ ਰੁਪਏ ਦੀ ਕਾਰ ਹੈ।
ਕਿੰਨੇ ਦੀ ਹੋਊ? ਸਾਢੇ ਚਾਰ ਲੱਖ ਦੇ ਵਿੱਚ ਤਿਆਰ ਹੋਈ, ਸਾਰੀ ਓਰੀਜਨਲ ਪਈ ਆ ਗੱਡੀ।
ਹਾਂਜੀ, ਸਾਰੀ ਓਰੀਜਨਲ ਹੈ। ਹਾਂਜੀ,
ਤੇ ਤੁਸੀਂ ਬਲੈਰੋ ਦੇਖੀ ਹੋਣੀ।
ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਸੱਤਰ ਹਜ਼ਾਰ ਚੱਲੀ ਹੈ।
ਸਿਰਫ ਸੱਤਰ ਹਜ਼ਾਰ, ਕੋਈ ਮੀਟਰ ਪਿੱਛੇ ਨਹੀਂ।
ਨਾ ਜੀ ਨਾ, ਬਿਲਕੁਲ ਚੈੱਕ ਕਰਾ ਲਓ।
ਠੀਕ ਆ, ਹੁਣ ਆ ਗਈ ਆਪਣੇ ਟੋਇਟਾ ਦੀ ਇਟੀਓਸ ਲੀਵਾ।
ਹਾਂਜੀ, ਲੀਵਾ, ਲੀਵਾ ਜੀ।
ਤੇ ਇਹਦਾ ਇਹ ਇਹ ਹੁਣ ਆ ਬੰਪਰ ਟੂ ਬੰਪਰ ਓਰੀਜਨਲ ਪੀਸ ਆ।
ਹਾਂਜੀ ਹਾਂਜੀ, ਸਾਰੀ ਕਾਰ ਓਰੀਜਨਲ ਹੈ।
ਨਾਮ ਕਿਹੜੇ ਆ?
ਇਹ ਫਸਟ ਨਾਂ ਤੇ ਹੈ, ਪਹਿਲੇ ਨਾਂ ਤੇ ਹੈ।
ਪਹਿਲੇ ਨਾਂ ਤੇ ਗੱਡੀ ਆ। ਚੱਲੀ ਦੀ ਗੱਲ ਕਰਾਂ ਮੈਂ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੈ, ਡੀਜ਼ਲ ਵੇਰੀਐਂਟ ਰਹਿਣ ਵਾਲਾ ਆ।
ਹਾਂ, ਨੱਬੇ ਹਜ਼ਾਰ ਕਿਲੋਮੀਟਰ ਚੱਲੀ ਹੈ ਕਾਰ, ਡੀਜ਼ਲ, ਡੀਜ਼ਲ ਕਾਰ। ਹਾਂ, ਦੋ ਹਜ਼ਾਰ ਤੇਰਾਂ ਜੀ।
ਤੇ ਮਾਡਲ ਕਿੰਨਾ ਦੱਸਿਆ ਸੀਗਾ ਆਪਾਂ ਨੇ? ਦੋ ਹਜ਼ਾਰ ਤੇਰਾਂ ਮਾਡਲ ਹੈਗਾ ਆ।
ਹਾਂਜੀ,
ਤੇ ਇਹਦਾ ਫਿਰ ਰੇਟ ਕਿੰਨਾ ਕੁ ਪੈਣਾ?
ਇਹਦਾ ਜੀ ਤਿੰਨ ਲੱਖ ਪੱਚੀ ਹਜ਼ਾਰ।
ਤਿੰਨ ਲੱਖ ਪੱਚੀ ਹਜ਼ਾਰ। ਉਹਨੇ ਜਿੱਦਾਂ ਹੁਣ ਤਿੰਨ ਲੱਖ ਪੱਚੀ ਹਜ਼ਾਰ ਰੇਟ ਦੱਸਿਆ, ਫਿਰ ਮੌਕੇ ਤੇ ਹੋ ਜਾਊਗਾ ਟ੍ਰਾਂਸਫਰ?
ਹਾਂਜੀ, ਵਿਦ ਟ੍ਰਾਂਸਫਰ ਆ, ਮੌਕੇ ਤੇ ਉਹ ਹੋ ਜਾਏਗਾ ਜੀ।
ਠੀਕ ਆ, ਆਪਾਂ ਜ਼ਿਆਦਾਤਰ ਗੱਡੀ ਦਾ ਟ੍ਰਾਂਸਫਰ ਪਹਿਲਾਂ ਹੀ ਰੱਖਿਆ ਵਿੱਚ, ਉਹ ਮਤਲਬ ਕਸਟਮਰ ਨੂੰ ਖੱਜਲ ਹੀ ਨਾ ਹੋਵੇ।
ਹਾਂਜੀ, ਲੋਨ ਵਗੈਰਾ ਵੀ ਇਸ ਗੱਡੀ ਦੇ, ਹਾਂ, ਟ੍ਰਾਂਸਫਰ ਵਿਦ ਹੈ। ਹਾਂ, ਨਹੀਂ ਜੀ, ਔਖਾ ਨਹੀਂ ਹੋਊਗਾ ਕਸਟਮਰ ਨੂੰ, ਕੋਈ ਪੇਪਰ ਪੂਪਰ ਕੱਲ ਨੂੰ ਗੁੰਮ ਹੋ ਜਾਂਦੇ ਨੇ, ਤੇ ਇਸ ਲਈ ਇਹ ਟ੍ਰਾਂਸਫਰ ਵਿਦ ਅਸੀਂ ਨਾਲ ਹੀ ਦਿੰਦੇ ਹਾਂ ਕਾਰ।
ਹੂੰ ਟ੍ਰਾਂਸਫਰ ਉਹ ਹੁਣ ਇਹ ਆਪਣਾ ਇੱਕ ਉਧਰ ਦਿਖਾਈ ਸੀ ਚਿੱਟੀ ਮੋਬੀਲੋ, ਇਹ ਆ ਗਈ ਦੂਜੀ ਸਿਲਵਰ ਕਲਰ।
ਹਾਂਜੀ ਹਾਂਜੀ ਹਾਂਜੀ, ਇਹ ਸਿਲਵਰ, ਇਹ ਪੈਟਰੋਲ ਆ, ਉਹ ਡੀਜ਼ਲ ਸੀ।
ਅੱਛਾ, ਤੇ ਇਹਦੀ ਪਹਿਲਾਂ ਆਪਾਂ ਅੰਦਰੋਂ ਕੰਡੀਸ਼ਨ ਚੈੱਕ ਕਰਾ ਦਈਏ।
ਹਾਂਜੀ ਹਾਂਜੀ ਹਾਂਜੀ,
ਗੱਡੀਆਂ ਤਕਰੀਬਨ ਆਪਣੀਆਂ ਸਾਫ ਸੁਥਰੀਆਂ ਹੋਣ ਦਾ ਕਾਰਨ ਇਹ ਆ ਕਿ ਇੱਕ ਤਾਂ ਪਹਿਲਾਂ ਬਿਗ ਕਾਰ।
ਸਾਫ ਸੁਥਰੀ ਜੀ, ਬਿਲਕੁਲ। ਹਾਂ, ਸੱਤ ਸੀਟਰ ਹੈ ਜੀ ਇਹ ਕਾਰ, ਦੋ ਹਜ਼ਾਰ ਚੌਦਾਂ ਮਾਡਲ ਹੈ।
ਹਾਂ ਹੂੰ
ਠੀਕ ਹੈ, ਸੱਤ ਸੀਟਰ ਕਾਰ ਹੈ।
ਓਕੇ।
ਹਾਂਜੀ, ਪੈਟਰੋਲ ਹੈ ਇਹ, ਚਾਰੇ ਟਾਇਰ ਨਵੇਂ ਨੇ ਗੱਡੀ ਦੇ।
ਹੁਣ ਉਹ ਉਹ ਡੀਜ਼ਲ ਤੇ ਦੱਸੀ, ਇਹ ਪੈਟਰੋਲ ਤੇ, ਫਿਰ ਰੇਟ ਰੇਟ 'ਚ ਵੀ ਫਰਕ ਹੋਣਾ।
ਉਹ ਡੀਜ਼ਲ ਤੇ ਸੀ, ਇਹ ਪੈਟਰੋਲ ਤੇ। ਰੇਟ 'ਚ ਵੀ ਫਰਕ ਹੈ ਜੀ ਥੋੜਾ ਜਿਹਾ। ਇਹ ਤਿੰਨ ਲੱਖ ਰੁਪਏ ਦੀ ਕਾਰ ਹੈ।
ਕਿੰਨਾ ਕੁ ਫਰਕ? ਤਿੰਨ ਲੱਖ ਰੁਪਏ ਸੱਤ ਸੀਟਰ ਗੱਡੀ, ਮਾਰਕੀਟ 'ਚ ਪਤਾ ਕਰ ਲੈ, ਮਿਲਣਾ ਹੀ ਨਹੀਂ ਮਿਲਣਾ।
ਹਾਂਜੀ, ਸੱਤ ਸੀਟਰ ਕਾਰ, ਹਾਂਜੀ, ਚੌਦਾਂ ਮਾਡਲ। ਨਹੀਂ ਮਿਲਣੀ ਨਹੀਂ ਜੀ, ਬਿਲਕੁਲ ਨਹੀਂ ਮਿਲਣੀ ਜੀ, ਪਤਾ ਜਿੱਥੇ ਨਾ ਜੀ, ਬਿਲਕੁਲ ਹੀ ਨਹੀਂ ਮਿਲਣੀ ਜੀ।
ਸੱਤ ਸੀਟਰ ਗੱਡੀ ਤਿੰਨ ਲੱਖ ਦੇ ਵਿੱਚ, ਛੋਟੀ ਗੱਡੀ ਦੇ ਰੇਟ ਦੇ ਵਿੱਚ ਵੱਡੀ ਦੇ ਰਹੇ।
ਬਿਲਕੁਲ ਜੀ, ਬਿਲਕੁਲ।
ਹੁਣ ਆ ਗਈ ਆਪਣੇ ਤੋਂ ਫਿਰ ਵਿਸਟਾ,
ਇਹ ਫੇਰ ਵਿਸਟਾ, ਇਹ ਵਿਸਟਾ ਹੈਗੀ ਹੈ ਜੀ, ਟੌਪ ਵਾਲਾ ਮਾਡਲ ਹੈ, ਕੁਆਟਰਾ ਜੈਟ, ਉਹ ਤੋਂ ਉੱਤੇ ਹੈ।
ਟੌਪ ਵਾਲਾ ਮਾਡਲ, ਉੱਤੋਂ ਉੱਤੋਂ ਉੱਤੇ ਵਾਲਾ ਮਾਡਲ ਆ।
ਇਹ ਸਟੀਅਰਿੰਗ ਕੰਟਰੋਲ ਹੈ, ਇਹ ਸਟੀਅਰਿੰਗ ਸੀਟ ਕਵਰ ਐ ਨਵੇਂ ਆ ਜੀ ਸਾਰੇ।
ਠੀਕ ਆ, ਤੇ ਅੰਦਰੋਂ ਗੱਡੀ ਦਾ ਹਾਂ ਆ ਗੱਡ ਆ ਥੋੜੇ ਜਿਹੇ ਵੀਡੀਓ ਆਪਣੇ ਹਨੇਰਾ ਹੋ ਗਿਆ, ਤਾਂ ਕਰਕੇ ਥੋੜੀ ਜਿਹੀ ਵੀਡੀਓ ਗੱਡੀਆਂ ਦੇਖ ਨਹੀਂ ਰਹੀਆਂ ਕਲੀਅਰ, ਵੈਸੇ ਗੱਡੀਆਂ ਬੜੀਆਂ ਸਾਫ਼ ਆ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਹੁਣ ਗੱਲ ਕਰਾਂ ਇਹਦਾ ਰੇਟ, ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ ਵੀ ਡੇਢ ਲੱਖ ਰੁਪਈਆ ਜੀ, ਟੌਪ ਵਾਲਾ ਮਾਡਲ।
ਡੇਢ ਲੱਖ ਰੁਪਏ।
ਹਾਂਜੀ, ਇਹ ਇਹ ਮਾਡਲ ਹੈਗੀ ਹੈ ਜੀ ਤੇਰਾਂ, ਉਹ ਚੌਦਾਂ ਸੀ, ਇਹ ਤੇਰਾਂ ਮਾਡਲ ਹੈ।
ਇਹ ਆਪਣਾ ਤੇਰਾਂ, ਠੀਕ ਆ। ਇਹ ਆ ਗਈ ਆਪਣੀ ਅਲਟੋ ਵਰਗੀ, ਇਹ ਆਨ ਸੇਲ ਹੋ ਗਈ ਹੈ, ਫਿਰ ਇਹ ਆਪਾਂ ਇਹਦੀ ਡਿਟੇਲ ਦੱਸ ਦੀ।
ਇਹ ਈਓਨ ਹੈ ਜੀ। ਵੈਸੇ ਇਹ ਕਾਰ ਸੇਲ ਹੋ ਚੁੱਕੀ ਹੈ, ਸੇਲ ਹੋ ਗਈ ਹੈ।
ਵੈਸੇ ਆਪਣੇ ਤੋਂ ਮਿਲ ਜੂਗੀ ਜੇ ਆਉਂਦੀਆਂ ਰਹਿੰਦੀਆਂ।
ਹਾਂ, ਕੱਲ ਲੈ ਜਾਣਗੇ ਉਹ। ਹਾਂਜੀ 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 ਹਾਂਜੀ। ਇਹ ਤੇਰਾਂ ਮਾਡਲ ਹੈ ਜੀ, ਦੋ ਲੱਖ ਪੰਦਰਾਂ ਹਜ਼ਾਰ ਦੀ ਡੀ ਇਹ ਫਾਈਨਲ ਦਿੱਤੀ ਹੈ ਜੀ ਕਾਰ।
ਹੂੰ ਠੀਕ ਆ।
ਸਾਰੀ ਬ੍ਰੈਂਡ ਨਿਊ ਨਵੀਂ ਕਾਰ ਹੈ ਜੀ।
ਹੁਣ ਆ ਆਪਣੀ ਆ ਗਈ ਪੁਰਾਣੀ ਰੋਡ ਦੀ ਰਾਣੀ ਕਹਿ ਲਓ, ਕਾਫੀ ਟਾਈਮ ਤੇ ਰਾਜ ਕੀਤਾ ਤੇ ਅੱਜ ਵੀ ਗਿਣੀਆਂ।
<laughs> ਹਾਂ, ਅੱਜ ਵੀ ਕਰ ਰਹੀ ਹੈ ਜੀ, ਅੱਜ ਵੀ ਦੇਖੋ ਅੰਦਰੋਂ ਸਾਫ਼ ਗੱਡੀ ਪਈ ਹੈ।
ਮਾਡਲ ਕਿਹੜਾ ਏ?
ਇਹ ਮਾਡਲ ਦੋ ਹਜ਼ਾਰ ਪੰਜ ਮਾਡਲ ਹੈ, ਪਾਸਿੰਗ ਹੋਈ ਹੋਈ ਹੈ, ਸੈਕਿੰਡ ਓਨਰ ਤੇ ਹੈ।
ਪਾਸਿੰਗ ਕਿੰਨੇ ਤੱਕ ਆ?
ਇਹ ਪੱਚੀ ਤੱਕ ਪਾਸਿੰਗ ਹੈ।
ਪੱਚੀ ਤੱਕ ਪਾਸਿੰਗ ਆ ਗੱਡੀ।
ਲੱਖ ਰੁਪਏ ਦੀ ਕਾਰ ਦੇ ਦਾਂਗੇ ਵਿਦ ਟ੍ਰਾਂਸਫਰ।
ਲੱਖ ਰੁਪਏ ਦੀ ਗੱਡੀ ਆ। ਮਤਲਬ ਇਹ ਉਹ ਗੱਡੀ ਸੀ ਜਿਹੜੀ ਤੁਸੀਂ ਕਿਹਾ ਸੀ ਆਪਾਂ ਸਟਾਰਟਿੰਗ ਦੇ ਵਿੱਚ।
ਹਾਂਜੀ ਹਾਂ, ਇੱਕ ਗੱਡੀ ਹੋਰ ਵੀ ਦਿਖਾਵਾਂਗੇ ਤੁਹਾਨੂੰ।
ਠੀਕ ਆ, ਆਹ ਲੱਖ ਰੁਪਏ ਦੀ ਗੱਡੀ ਮਿਲ ਜੂਗੀ, ਸੈਡਾਨ ਗੱਡੀ ਕੋਈ ਭਾਲ ਰਿਹਾ ਮੇਰਾ ਵੀਰ, ਜਮਾ ਹੀ ਸਾਫ ਆ, ਪੱਚੀ ਤੱਕ ਪਾਸਿੰਗ ਆ, ਲੱਖ ਰੁਪਏ ਦੀ ਮਿਲ ਜਾਣੀ।
ਹਾਂ ਹਾਂਜੀ,
ਹੁਣ ਆ ਗਈ ਆਪਣੇ ਤੋਂ ਆਈ ਟਵੰਟੀ ਪੁਰਾਣੇ ਸ਼ੇਪ ਦੀ।
ਇਹ ਹੈਗੀ ਜੀ ਆਈ ਟਵੰਟੀ। ਹਾਂਜੀ, ਇਹ ਸਪੋਰਟਸ ਮਾਡਲ ਹੈ, ਦਸ ਮਾਡਲ ਹੈ, ਡੀਜ਼ਲ
ਓਕੇ,
ਕਾਰ, ਵਧੀਆ ਕਾਰ ਹੈ।
ਅੰਦਰੋਂ ਇੰਟੀਰੀਅਰ ਦੇਖੋ ਬਈ, ਮੈਟਿੰਗ ਵਗੈਰਾ ਗੱਡੀ ਨੂੰ ਹੋ ਰੱਖੀ ਹੈ, ਡੈਸ਼ਬੋਰਡ।
ਹਾਂਜੀ, ਇਹ ਜੇ ਸਟੀਅਰਿੰਗ ਕੰਟਰੋਲ ਹੈ ਸਾਰਾ, ਠੀਕ ਹੈ ਜੀ।
ਓਕੇ, ਹਾਂ,
ਦੋ ਲੱਖ ਵੀਹ ਹਜ਼ਾਰ ਦੀ ਕਾਰ ਹੈ ਜੀ
ਦੋ ਲੱਖ ਵੀਹ ਹਜ਼ਾਰ ਦੀ ਕਾਰ ਹੈ। ਆਪਣਾ ਰੇਟ ਘੱਟ ਗੱਡੀਆਂ ਦਾ ਮਕਸਦ ਇਹੀ ਹੈ ਕਿ ਹਰੇਕ ਘਰ ਦੇ ਵਿੱਚ ਗੱਡੀ ਹੋਵੇ।
ਹੋਵੇ। ਬਿਲਕੁਲ ਜੀ ਬਿਲਕੁਲ, ਰਾਈਟ।
ਹਾਂ, ਤੇ ਹੁਣ ਆਪਣੇ ਤੋਂ ਇੱਕ ਹੈਗੀ ਹੈ ਬਈ ਤੋਹਫਾ ਪੀਸ ਕਹਿ ਲਓ, ਇਹ ਗਿਫਟ ਹੀ ਹੈ ਮੇਰੇ ਹਿਸਾਬ ਨਾਲ ਗੱਡੀ।
ਹਾਂਜੀ ਹਾਂਜੀ, ਮਕਸਦ ਇਹੀ ਹੈ। ਹਾਂਜੀ, ਗਿਫਟ ਹੀ ਹੈ ਜੀ ਇਹ।
ਹੂੰ ਇਹਦਾ ਰੇਟ ਕਿਉਂ ਨਹੀਂ ਹੋਣਾ?
ਹਾਂਜੀ,
ਤੇ ਇਹਦੀ ਕੀ ਡਿਟੇਲ ਆ ਫਿਰ ਜੀ?
ਇਹਦੀ ਜੀ ਇਹ ਦੋ ਹਜ਼ਾਰ ਸੱਤ ਮਾਡਲ ਹੈ ਜੀ, ਪਾਸਿੰਗ ਹੋਈ ਹੋਈ ਹੈ।
ਪਾਸਿੰਗ ਇਹਦੀ ਕਿੰਨੇ ਤੱਕ ਆ?
ਇਹਦੀ ਪਾਸਿੰਗ ਹੈਗੀ ਹੈ ਪੱਚੀ ਛੱਬੀ ਤੱਕ ਪਾਸਿੰਗ ਹੈਗੀ ਹੈ ਜੀ।
ਪੱਚੀ ਛੱਬੀ ਤੱਕ ਇਹਦੀ ਵੀ ਪਾਸਿੰਗ ਹੋਈ ਹੋਈ ਆ।
ਹਾਂ ਹਾਂਜੀ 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 ਸਤਾਈ ਤੱਕ।
ਤੇ ਰੇਟ ਫਿਰ?
ਇਹਦਾ ਰੇਟ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਜਮਾਂ ਹੀ।
ਹਾਂਜੀ, ਇੱਕ ਹਾਂਜੀ ਹਾਂਜੀ,
ਜੇ ਕੋਈ ਨਵਾਂ ਬਾਈਕ ਲੈਣ ਜਾ ਰਿਹਾ ਤਾਂ ਉਹ ਲੈ ਲਵੇ।
ਉਹ ਲੈ ਲਵੇ। ਹਾਂ ਹਾਂ ਜੀ, ਜੈਨ ਉਹ ਫੋਨ ਆ ਰਹੇ ਨੇ ਜੀ।
ਠੀਕ ਆ। ਆਪਣੇ ਤੋਂ ਆ ਗਈ ਜੈਨ, ਇਹ ਇਹਦੇ ਲਈ ਫੋਨ ਬੜੇ ਆਉਣੇ ਆ, ਜੈਨ ਗੱਡੀ ਮਿਲਦੀ ਨਹੀਂ ਆ।
ਫਸਟ ਨਾਂ ਤੇ ਕਾਰ ਹੈ, ਦੋ ਹਜ਼ਾਰ ਚਾਰ ਮਾਡਲ ਕਾਰ ਹੈ, ਇਹ ਪਾਸਿੰਗ ਹੋਈ ਹੋਈ ਹੈ, ਫਸਟ ਨਾਂ ਤੇ ਹੈ।
ਹਾਂ, ਓਕੇ। ਹੂੰ ਇਹਦੀ ਵੀ ਪਾਸਿੰਗ, ਮਤਲਬ ਜਿਹੜਾ ਤੁਸੀਂ ਸਾਰੇ ਕਸਟਮਰਾਂ ਦਾ ਧਿਆਨ ਰੱਖਿਆ ਵੀ ਵੀ ਜੇ ਕੋਈ ਗੱਡੀ ਲੈ ਗਿਆ ਵੀ ਇਹ ਨਹੀਂ ਕਿ ਚੂਹਾ ਚੱਕ ਕੇ ਲੈ ਜਾਈਏ, ਗਾਂਹ ਬਾਹਰ ਜਾ ਕੇ ਬੰਦ ਹੋ ਜਾਏ।
ਹਾਂ ਬਿਲਕੁਲ ਜੀ ਬਿਲਕੁਲ, ਕਸਟਮਰ ਨੂੰ ਕੋਈ ਪ੍ਰੋਬਲਮ ਨਾ ਆਵੇ ਪੇਪਰ ਵਰਕ ਜੋ ਨਾ ਜੀ। ਨਹੀਂ ਜੀ ਨਹੀਂ, ਇਹ ਜਿਹਾ ਕੋਈ ਨਹੀਂ ਹੈ।
ਪਾਸਿੰਗ ਚਾਹੀਦੀ।
ਪੈਟਰੋਲ ਗੱਡੀ ਹੈ, ਫਸਟ ਨਾਂ ਤੇ ਕਾਰ ਹੈ ਜੀ, ਟਾਇਰ ਵਧੀਆ ਪਏ ਹੋਏ ਨੇ।
ਹੂੰ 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 ਤੇ ਇਹ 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 ਕਿੰਨੇ ਨਾਂ ਤੇ ਗੱਡੀ?
ਇਹ ਫਸਟ ਨਾਂ ਦੀ ਕਾਰ ਹੈ, ਪਹਿਲੇ ਨਾਂ ਦੀ ਕਾਰ ਹਜੇ ਤੱਕ ਪਾਰਟੀ ਕੋਲ ਹੀ ਹੈ।
ਫਸਟ ਨਾਂ ਤੇ ਗੱਡੀ, ਪਹਿਲੇ ਨਾਂ ਦੀ ਗੱਡੀ। ਇਹ ਤਾਂ ਤਕਰੀਬਨ ਜੈਨ ਮਿਲਦੀ ਨਹੀਂ ਪਹਿਲੇ ਨਾਂ ਦੀ, ਦੂਜੇ ਤੀਜੇ ਓਨਰ,
ਹਾਂਜੀ ਹਾਂਜੀ, ਜਿੰਨ ਮਿਲਦੀ ਨਹੀਂ। ਏਸੀ, ਹੀਟਰ, ਸਟੀਰੀਓ, ਟਾਇਰ ਟੂਰ ਹੈ, ਸਾਰਾ ਕੁਝ ਵਰਕਿੰਗ ਹੈ ਬਿਲਕੁਲ।
ਸਾਰਾ ਕੁਝ ਵਰਕਿੰਗ। ਤੇ ਫਿਰ ਰੇਟ ਇਹਦਾ ਵੀ ਪਚਾਸੀ ਹਜ਼ਾਰ, ਦੋਵੇਂ ਆਪਸ਼ਨਾਂ ਰੱਖਤੀਆਂ, ਪਚਾਸੀ ਹਜ਼ਾਰ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਰੁਪਏ ਦੀ, ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਦੀ।
ਆ ਇੱਕ ਆਪਣੀ ਮਾਈਕਰਾ ਖੜੀ ਆ, ਆ ਮਾਈਕਰਾ ਖੜੀ ਹੈ ਇੱਕ ਗੱਡੀ, ਅੱਜ ਪੱਗ ਨਾਲ ਵੀ ਮੈਚ ਹੀ ਹੈ ਗੱਡੀ ਨਾਲ।
ਹਾਂ ਹਾਂ ਹਾਂਜੀ।
ਹਾਂ, ਤੇ ਇਹਦੀ ਦੱਸੋ ਫਿਰ ਡਿਮਾਂਡ ਰੇ ਆਪਣੀ ਡਿਟੇਲ ਕੀ ਆ?
ਹਾਂ, ਇਹਦੀ ਲੱਖ ਰੁਪਈਆ ਜੀ, ਡੀਜ਼ਲ ਗੱਡੀ ਹੈ।
ਇਹ ਵੀ ਲੱਖ ਰੁਪਏ ਡਿਮਾਂਡ, ਮਤਲਬ ਤਕਰੀਬਨ ਅੱਸੀ ਪਚਾਸੀ ਹਜ਼ਾਰ ਲੱਖ ਦੀਆਂ ਗੱਡੀਆਂ ਆਪਣੇ ਕੋਲ ਮਿਲ
ਹਾਂਜੀ, ਲੱਖ ਰੁਪਏ ਦੀ। ਮੇਰੇ ਕੋਲ ਸਾਰੀਆਂ ਹੈਗੀਆਂ ਨੇ ਜੀ, ਮੇਰੇ ਕੋਲ ਵੀਹ ਪੱਚੀ ਕਾਰਾਂ ਨੇ ਜੀ ਟੋਟਲ, ਜਿਹੜੇ ਛੋਟੇ ਬਜਟ ਦੀਆਂ ਕਾਰਾਂ ਨੇ।
ਹੂੰ ਠੀਕ ਆ। ਤੇ ਹੁਣ ਮੈਂ ਜੇ ਗੱਲ ਕਰਾਂ ਐਡਰੈਸ ਦੀ, ਆਪਣਾ ਐਡਰੈਸ ਕਿੱਥੇ ਆ?
ਹਾਂ, ਐਡਰੈਸ ਇੱਕ ਮੇਰਾ ਆਫਿਸ ਹੈਗਾ ਜੀ ਆਤਮ ਪਾਰਕ ਦੇ ਕੋਲ ਹੈ ਲੁਧਿਆਣੇ ਦੇ ਵਿੱਚ, ਤੇ ਦੂਸਰਾ ਆਫਿਸ ਹੈਗਾ ਬਿੱਗ ਬਾਜ਼ਾਰ ਦੇ ਵਿੱਚ ਆਪਣਾ, ਐਸਪੀ ਆਟੋਮੋਬਾਈਲ ਫਰਮ ਦਾ ਨਾਮ ਆਪਣਾ।
ਹੂੰ ਓਕੇ। ਹੂੰ ਠੀਕ ਆ।
ਹਾਂਜੀ, ਨੰਬਰ ਇਹ ਆਲੀ ਚੌਂਕ ਲੁਧਿਆਣੇ ਜੀ।
ਇਹ ਮਤਲਬ ਇਹ ਆਲੀ ਚੌਂਕ ਚੌਂਕ ਦੇ ਵਿੱਚ ਜਿਹੜਾ ਬਿਗ ਕਾਰ ਬਾਜ਼ਾਰ ਪੈਂਦਾ ਹੈ ਫਿਰੋਜ਼ਪੁਰ ਰੋਡ।
ਹਾਂਜੀ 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 ਬਿਲਕੁਲ, ਕਾਰ ਬਾਜ਼ਾਰ ਜਿਹੜਾ ਵੱਡਾ ਪੈਂਦਾ।
ਹੁਣ ਮੋਬਾਈਲ ਨੰਬਰ ਦੀ ਗੱਲ ਕਰਾਂ ਤਾਂ?
ਹਾਂਜੀ, ਮੋਬਾਈਲ ਨੰਬਰ ਮੇਰਾ ਹੈਗਾ ਜੀ ਅਠਾਨਵੇਂ ਜ਼ੀਰੋ ਚੌਂਤੀ ਤਿਰਾਸੀ ਸੱਤ ਸੌ ਸੱਤ।
ਹੂੰ ਜਿੱਦਾਂ ਹੁਣ ਕੋਈ ਵੀਰ ਆ, ਜਿੱਦਾਂ ਹੁਣ ਕਿਸੇ ਬੰਦੇ ਨੂੰ ਆ ਗੱਡੀ ਪਸੰਦ ਆ ਗਈ, ਫਿਰ ਕਾਗਜ਼ ਪੱਤਰ ਜਿੱਦਾਂ ਕੰਪਲੀਟ, ਹਾਂ, ਆਰ ਸੀ ਟ੍ਰਾਂਸਫਰ ਸਾਰਾ ਕੁਝ ਤੇ ਹੁਣ ਜਿੱਦਾਂ ਲੋਨ ਕਰਾਉਣਾ ਹੋਵੇ ਘੱਟ ਤੋਂ ਘੱਟ
ਹਾਂਜੀ ਹਾਂਜੀ, ਸਾਰੇ ਜੀ ਕੰਪਲੀਟ ਕੰਪਲੀਟ ਕਾਗਜ਼ ਮਿਲਣਗੇ, ਕੋਈ ਪ੍ਰੋਬਲਮ ਨਹੀਂ ਆਊਗੀ ਨਾ ਨਾ ਜੀ, ਬਿਲਕੁਲ ਨਹੀਂ ਜੀ, ਉਹਦੇ ਆਪਾਂ ਪੂਰੇ ਜ਼ਿੰਮੇਵਾਰ। ਲੋਨ ਵੀ ਹੋ ਜਾਊਗਾ ਜੀ, ਦਸ ਮਾਡਲ ਦੇ ਉੱਤੇ ਵਾਲੀ ਗੱਡੀ ਦਾ ਹਰੇਕ ਦਾ ਲੋਨ ਕਰਾ ਦਾਂਗੇ ਜੀ।
ਦਿਨ ਕਿੰਨੇ ਲੱਗ ਜਾਂਦੇ ਆ ਲੋਨ?
ਪੰਜ ਕੁ ਦਿਨ ਦੇ ਅੰਦਰ ਅੰਦਰ ਤੁਹਾਡਾ ਲੋਨ ਹੋ ਜਾਏਗਾ।
ਪੰਜ ਕੁ ਦਿਨ ਮੰਨ ਕੇ ਚੱਲੀਏ, ਹਨਾ, ਜਿੰਨਾ ਕੋਈ ਡਾਕੂਮੈਂਟ ਵਧੀਆ ਹੋਵੇ।
ਬਿਲਕੁਲ ਜੀ ਬਿਲਕੁਲ, ਜਿੰਨਾ ਵੀ। ਹਾਂਜੀ ਹਾਂਜੀ ਹਾਂਜੀ
ਤੇ ਇਹ ਸੀਗੀ ਦੋਸਤੋ ਵੀਡੀਓ, ਵੀਡੀਓ ਦੇ ਵਿੱਚ ਬਹੁਤ ਹੀ ਸੋਹਣੀਆਂ ਗੱਡੀਆਂ। ਤੇ ਦੂਜੀ ਗੱਲ ਵੀਰੇ, ਜਿੱਦਾਂ ਹੁਣ ਕੋਈ ਗੱਡੀ ਲੈ ਕੇ ਆਉਂਦਾ, ਜਿੱਦਾਂ ਕਿਸੇ ਵੱਡੀ ਗੱਡੀ ਲੈਣੀ ਹੋਵੇ, ਵਿੱਚ ਕੱਟ ਵੀ ਲੈਂਦੇ ਹੋਣੇ ਵਧੀਆ ਡਿਸਕਾਊਂਟ?
ਹਾਂਜੀ ਹਾਂਜੀ ਬਿਲਕੁਲ ਜੀ, ਕੱਟ ਲੈਂਦੇ ਹਾਂ। ਬਿਲਕੁਲ ਜੀ ਬਿਲਕੁਲ।
ਠੀਕ ਆ। ਤੇ ਗੱਡੀਆਂ ਸਾਰੀਆਂ ਸੀਗੀਆਂ ਕੋਕਾ ਪੀਸ, ਸਾਰੀਆਂ ਸੋਹਣੀਆਂ ਗੱਡੀਆਂ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਨਾ ਕਮੈਂਟ 'ਚ ਇੱਕ ਵਾਰੀ ਜ਼ਰੂਰ ਦੱਸਿਓ ਉਹ ਪਚਾਸੀ ਹਜ਼ਾਰ ਵਾਲੀ ਜਿਹੜੀ zen ਗੱਡੀ ਦੀ, ਇਹਦੇ ਲਈ ਫੋਨ ਵੀ ਬਹੁਤ ਆਉਣਗੇ, ਏਸੀ ਸਾਰਾ ਕੁਝ ਵਰਕਿੰਗ ਆ, ਪਹਿਲੇ ਮਾਡਲ ਆ।
<laughs> ਇਹ ਨਕਾਰ। ਹਾਂ, ਇੰਸ਼ੋਰੈਂਸ ਵੀ ਹੈ ਕਾਰ ਦੀ, ਵਿਦ ਇੰਸ਼ੋਰੈਂਸ।
ਠੀਕ ਆ, ਠੀਕ ਆ। ਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਆ, ਮਿਲਦੇ ਆ ਹੋਰ ਵੀਡੀਓ ਲੈ ਕੇ।
ਹਾਂਜੀ।